ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ A B N ਦੇ ਜ਼ਰੀਏ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ। ਅੱਜ ਗੱਲ ਕਰਾਂਗੇ Punjab State Power Corporation Limited Fazilka ਦੀ, ਬਿਲਕੁਲ ਬਿਜਲੀ ਵਿਭਾਗ ਦੀ, ਜਿਹਦੇ ਕਰਕੇ ਸਮੂਹ ਸਮਾਜ ਦਾ ਰਹਿਣਾ ਜਿਹੜਾ ਹੈ ਉਹ ਅਸੰਭਵ ਹੋ ਜਾਂਦਾ ਹੈ। ਬਿਜਲੀ ਹਰੇਕ ਲਈ ਜ਼ਰੂਰੀ ਹੈ, ਜਿਵੇਂ ਸਾਹ ਲੈਣ ਲਈ ਹਵਾ ਜ਼ਰੂਰੀ ਹੈ, ਚੱਲਣ ਫਿਰਨ ਲਈ ਪੱਕੀਆਂ ਸੜਕਾਂ ਜ਼ਰੂਰੀ ਹਨ, ਗੰਦੇ ਪਾਣੀ ਦੀ ਨਿਕਾਸੀ ਲਈ ਨਾਲੀਆਂ ਅਤੇ ਪੀਣ ਵਾਲੇ ਪਾਣੀ ਦੇ ਲਈ ਸਾਫ਼ ਪਾਣੀ ਪਿਆਸ ਲਈ ਜ਼ਰੂਰੀ ਹੈ, ਉਵੇਂ ਹੀ ਜਿੰਦਾ ਰਹਿਣ ਲਈ ਬਿਜਲੀ ਦੀ ਬੜੀ ਲੋੜ ਹੈ। ਅਤੇ ਫਾਜ਼ਿਲਕਾ ਬਿਜਲੀ ਵਿਭਾਗ ਵਿੱਚ ਪ- ਲੰਬੇ ਸਮੇਂ ਤੋਂ ਤਜਰਬੇਕਾਰ ਸ਼੍ਰੀ ਮਨੋਹਰ ਲਾਲ ਜੀ ਕੰਮ ਕਰ ਰਹੇ ਹਨ, ਜੋ ਕਿ ਐਸਡੀਓ ਰੂਰਲ ਫਾਜ਼ਿਲਕਾ ਦਾ ਕੰਮ ਕਰ ਰਹੇ ਸੀ ਅਤੇ ਫਾਜ਼ਿਲਕਾ ਸ਼ਹਿਰ ਵਿੱਚ ਸ਼੍ਰੀ- ਸ਼੍ਰੀਮਤੀ ਯਾਮਨੀ ਕੰਬੋਜ ਐਸਡੀਓ ਕੰਮ ਕਰ ਰਹੇ ਸੀ, ਏ ਡਬਲ ਈ, ਜਿਨ੍ਹਾਂ ਦਾ ਤਬਾਦਲਾ ਹੋ ਗਿਆ ਅਤੇ ਹੁਣ ਸ਼ਹਿਰ ਦਾ ਚਾਰਜ ਵੀ ਸ਼੍ਰੀ ਮਨੋਹਰ ਲਾਲ ਜੀ ਨੂੰ ਦੇ ਦਿੱਤਾ ਗਿਆ ਹੈ। ਤੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਉਹ ਫਾਜ਼ਿਲਕਾ ਸ਼ਹਿਰੀ ਅਤੇ ਫਾਜ਼ਿਲਕਾ ਪੇਂਡੂ ਵਿਭਾਗ, ਬਿਜਲੀ ਵਿਭਾਗ ਫਾਜ਼ਿਲਕਾ ਸ਼ਹਿਰੀ ਅਤੇ ਪੇਂਡੂ ਦੋਵਾਂ ਨੂੰ ਸੰਭਾਲ ਰਹੇ, ਸਮਾਂਤਰ ਚਲਾ ਰਹੇ ਹਨ। ਬੀਤੇ ਦਿਨੀ ਪੇ ਮੀਂਹ ਤੋਂ ਬਾਅਦ ਬੜੀਆਂ ਕੰਪਲੇਂਟਾਂ ਆਈਆਂ, ਪਰ ਕੋਈ ਵੀ ਧਰਨਾ ਮੁਜ਼ਾਹਰਾ ਨਹੀਂ ਹੋਇਆ, ਖੱਜਲ ਖੁਆਰ ਨਹੀਂ ਹੋਇਆ। ਬੜੇ ਸੁਚੱਜੇ ਢੰਗ ਨਾਲ ਪੂਰਾ ਹਲਕਾ ਫਾਜ਼ਿਲਕਾ ਬਿਜਲੀ ਵਿਭਾਗ ਸੰਭਾਲਿਆ ਗਿਆ। ਅਤੇ ਬਿਜਲੀ ਵਿਭਾਗ ਨਾਲ ਬਾਰੇ ਉਹਨਾਂ ਨੇ ਗੱਲਬਾਤ ਕਰਦੇ ਦੱਸਿਆ ਵੀ ਜੋ ਲੋਕ ਮੀਟਰ ਟੈਂਪਰ ਕਰਦੇ ਹਨ, ਕੁੰਡੀਆਂ ਪਾਉਂਦੇ ਹਨ, ਜਿਨ੍ਹਾਂ ਦੇ ਲੋਡ ਜ਼ਿਆਦਾ ਹਨ ਤੇ ਪਾਸ ਘੱਟ ਹੋਏ ਹੋਏ ਹਨ, ਇਹਨਾਂ ਤੇ ਬਿਜਲੀ ਵਿਭਾਗ ਪੁਲਸੀਆ ਕਾਰਵਾਈ ਵੀ ਕਰੇਗਾ। ਅਤੇ ਦੋਵਾਂ ਨੂੰ ਮੈਨੇਜ ਸ਼ਹਿਰੀ ਅਤੇ ਪੇਂਡੂ ਨੂੰ ਕਿਵੇਂ ਕਰਦੇ ਹਨ, ਆਓ ਉਹਨਾਂ ਨਾਲ ਕਰੀਏ ਆਪਾਂ ਇੱਕ ਵਾਰ ਦੁਬਾਰਾ ਫਿਰ ਗੱਲ। ਹਾਂਜੀ।
ਹਾਂਜੀ।
A B N 'ਚ ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
Sir, ਤੁਹਾ ਤੁਸੀਂ ਅੱਜ ਜਿਹੜੇ ਦਫ਼ਤਰ ਬੈਠੇ ਹੋਏ ਸ਼ਹਿਰੀ ਦਫ਼ਤਰ ਹੈ, ਤੇ ਜਦੋਂ ਆਓ ਤੁਸੀਂ ਇੱਕ ਪਰਲੇ ਪਾਸੇ ਹੈ ਪੇਂਡੂ ਦਫ਼ਤਰ ਹੈ, ਦੋਨਾਂ ਦਫ਼ਤਰਾਂ ਦੀ ਕਮਾਨ ਕਿਹਾ ਜਾਂਦਾ ਹੈ ਵੀ ਸੰਭਾਲਣੀ ਬੜੀ ਔਖੀ ਹੈ। ਬਿਜਲੀ ਬੋਰਡ ਇੱਕ ਹੀ ਸੰਭਾਲਣਾ ਬੜਾ ਔਖਾ ਹੈ, ਤੁਸੀਂ ਦੋਵੇਂ ਚਾਰ ਸੰਭਾਲੇ ਨੇ, ਕਿੱਦਾਂ ਕਿਵੇਂ ਮੈਨੇਜ ਕਰ ਰਹੇ ਹੋ ਜੀ?
ਦੇਖੋ ਜੀ, ਫਸਟ ਆਫ ਆਲ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਜੋ ਮੈਂ ਸਬਰਬਨ 'ਚ ਮਤਲਬ ਮੇਰੀ ਪਰਮਾਨੈਂਟ ਪੋਸਟਿੰਗ ਹੈ ਔਰ ਐਸਡੀਓ ਯਾਮਨੀ ਜੀ ਦੇ ਟਰਾਂਸਫਰ ਹੋਣ ਤੋਂ ਬਾਅਦ ਮੈਨੂੰ ਐਡੀਸ਼ਨਲ ਚਾਰਜ ਸਿਟੀ ਦਾ ਦਿੱਤਾ ਗਿਆ ਹੈ। ਮੈਨੇਜ ਕਰਨਾ ਅ, ਔਖਾ ਜ਼ਰੂਰ ਹੈ, ਪਰ ਮੈਨੂੰ ਇੰਨਾ ਔਖਾ ਵੀ ਨਹੀਂ ਲੱਗ ਰਿਹਾ ਕਿਉਂਕਿ ਲੋਕਲ ਇੱਥੇ ਰਹੇ ਆ ਔਰ ਅ, ਮੈਨੂੰ ਪੂਰਾ ਸਹਿਯੋਗ ਮਿਲਦਾ ਹੈ ਇੱਥੋਂ ਦੇ ਲੋਕਾਂ ਦਾ ਵੀ, ਇੱਥੋਂ ਦੇ ਪੂਰੇ ਦੇ ਸਟਾਫ ਦਾ, ਤਾਂ ਕਰਕੇ ਮੈਨੂੰ ਮਹਿਸੂਸ ਨਹੀਂ ਹੁੰਦਾ ਜ਼ਿਆਦਾ ਵੀ ਤੇਰੇ ਤੇ ਕੋਈ ਜ਼ਿਆਦਾ ਵਰਕਲੋਡ ਹੈ ਔਰ ਬੜੇ ਵਧੀਆ ਤਰੀਕੇ ਨਾਲ ਅੱਜ ਤੱਕ ਤਾਂ ਚੱਲ ਰਿਹਾ ਹੈ ਜੀ। ਬਾਕੀ ਥੋੜਾ ਔਖਾ ਜ਼ਰੂਰ ਹੈ, ਵਰਕ ਦਾ ਲੋਡ ਤਾਂ ਜ਼ਿਆਦਾ ਹੁੰਦਾ ਹੈ।
ਨਹੀਂ ਨਹੀਂ, ਜਿਵੇਂ ਜੇਕਰ ਤੁਸੀਂ ਗੱਲ ਕਰਦੇ ਹੋ ਵੀ ਦੋਨਾਂ ਨੂੰ ਮੈਨੇਜ ਕਰਨਾ ਔਖਾ ਨਹੀਂ, ਇੱਕ ਰੱਥ ਨੂੰ ਵੀ ਜਦੋਂ ਘੋੜਾ ਇੱਕ ਨਹੀਂ ਦੋ ਲੱਗੇ ਹੁੰਦੇ ਨੇ ਤਾਂ ਰੱਥ ਚੱਲਦਾ ਹੈ ਜੀ, ਜਾਂ ਤਿੰਨ ਲੱਗੇ ਹੁੰਦੇ ਨੇ, ਤੁਸੀਂ ਦੋਵੇਂ ਸੰਭਾਲ ਰਹੇ ਹੋ।
ਦੇਖੋ ਦੇਖੋ ਜੀ, ਮੈਂ ਇੱਕ ਕਹਿਣਾ ਗੱਲ, ਅਹ, ਮੈਨੂੰ ਅਹ, ਮੇਰੇ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਰੱਬ ਉਹਨੂੰ ਕੰਮ ਦਿੰਦਾ ਹੈ ਜਿਹਦੇ 'ਚ ਕੰਮ ਕਰਨ ਦੀ ਕੋਈ ਹੋਵੇ ਤਾਕਤ ਹੋਵੇ, ਤਾਂ ਸ਼ਾਇਦ ਇਸੇ 'ਚ ਹੋਏਗਾ ਕਿ ਮੈਨੂੰ ਵੀ ਜੋ ਮੇਰੇ ਅਫਸਰ ਸਾਹਿਬਾਨ ਨੇ ਦੇਖਿਆ ਹੋਵੇਗਾ ਵੀ ਚਲੋ ਅਹ, ਵੀ ਇਹ ਸੰਭਾਲ ਸਕਦਾ ਹੈ, ਕੋਈ ਵਿਸ਼ਵਾਸ ਤੇ ਹੀ ਹੁੰਦਾ ਹੈ।
ਦਿੱਕਤਾਂ, ਪਰੇਸ਼ਾਨੀਆਂ?
ਤੇ ਔਰ ਸਾਡੀ ਡਿਊਟੀ ਬਣਦੀ ਹੈ ਵੀ ਜਿੰਨੇ ਦੇਰ ਤੱਕ ਕੋਈ ਅਫਸਰ ਨਹੀਂ ਆਂਦਾ, ਉਨੀ ਦੇਰ ਤੱਕ ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਲੋਕਾਂ ਦੀ ਸੇਵਾ ਜਿਹੜੀ ਹੈ ਦੋਵਾਂ ਪਾਸੇ ਕਰੀਏ।
ਬਿਲਕੁਲ ਠੀਕ ਹੈ ਡਿਊਟੀ ਹੈ, ਪਰ ਜਿਵੇਂ ਹੁਣ ਪਿਛਲੇ ਦਿਨੀ ਬਰਸਾਤ ਹੋਈ ਹੈ, ਬਰਸਾਤ ਹੋਣ ਦੀ ਵਜ੍ਹਾ ਨਾਲ ਪਿੰਡਾਂ ਦੇ ਵਿੱਚ ਤਾਂ ਬੜੀ ਜ਼ਿਆਦਾ ਹੀ ਦਿੱਕਤਾਂ ਹੋਈਆਂ, ਉਹਦੇ ਨਾਲ ਸ਼ਹਿਰ 'ਚ ਵੀ ਪਰੇਸ਼ਾਨੀਆਂ ਹੋਈਆਂ, ਮੁਸ਼ਕਲ ਹੋਈਆਂ, ਲੋਕਾਂ ਨੂੰ ਲਾਈਟ ਮਿਲੀ ਨਹੀਂ, ਲਾਈਟ ਕੱਟ ਹੋ ਗਈ, ਪਰ ਕਿਸੇ ਨੂੰ ਇਹ ਨਹੀਂ ਅੱਗੇ ਹੁੰਦਾ ਵੀ ਧਰਨਾ ਲਾਉਣਾ ਪਿਆ, ਪ੍ਰਦਰਸ਼ਨ ਕਰਨਾ ਪਿਆ, ਸ਼ਿਕਾਇਤਾਂ ਕਰਨੀਆਂ ਪਈਆਂ, ਉਹ ਨਹੀਂ ਹੋਈਆਂ। ਉਹ ਕਿਵੇਂ ਮੈਨੇਜ ਹੋਇਆ ਜੀ?
ਇਹ ਸਭ ਸਾਰਾ ਜੀ ਆਪਣੇ ਸਾਡੇ ਮਿਹਨਤੀ ਸਟਾਫ ਕਰਕੇ ਪੋਸੀਬਲ ਹੋ ਪਾਇਆ ਹੈ। ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਕੰਪਲੇਂਟਸ ਸੀਗੀਆਂ। ਸ਼ਨੀਵਾਰ ਲਗਾਤਾਰ ਬਾਰਿਸ਼ ਰਹੀ, ਐਤਵਾਰ ਅਸੀਂ ਕੰਪਲੇਂਟਸ ਰਾਤ ਦੇਰ ਰਾਤ ਤੱਕ ਅਟੈਂਡ ਕਰਦੇ ਰਹੇ ਔਰ ਇਸ ਤੋਂ ਬਾਅਦ ਕੱਲ ਸਾਡੀਆਂ ਕੰਪਲੇਂਟਸ ਜਿਹੜੀਆਂ ਜਾ ਕੇ ਮੁੱਕੀਆਂ ਨੇ। ਕਾਫੀ ਜਿਹੜਾ ਪ੍ਰੈਸ਼ਰ ਸੀਗਾ ਕੰਮ ਦਾ, ਪਰ ਇੱਕ ਗੱਲ ਜ਼ਰੂਰ ਸੀ ਕਿ ਸਾਡੇ ਜਿਹੜੇ ਮੁਲਾਜ਼ਮ ਸੀਗੇ, ਮੈਂ ਸ਼ਨੀਵਾਰ ਆਪ ਗੱਡੀ ਲੈ ਕੇ ਮੁਲਾਜ਼ਮ ਜਿੱਥੇ ਤੇ ਕੰਪਲੇਂਟ ਕਰ ਰਹੇ ਸੀ, ਬਾਰਿਸ਼ ਦੇ ਵਿੱਚ ਘੁੰਮ ਰਿਹਾ ਸੀ ਔਰ ਬੰਦੇ ਉੱਥੇ ਕੰਮ ਕਰ ਰਹੇ ਸੀਗੇ। ਤਾਂ ਡੈਡੀਕੇਟਿਡ ਨੇ, ਸਾਡਾ ਸਟਾਫ ਬਹੁਤ ਡੈਡੀਕੇਟਿਡ ਹੈ। ਮੀਂਹ ਹੋਵੇ, ਹਨੇਰੀ ਹੋਵੇ, ਸਪਲਾਈ ਬਹਾਲ ਕਰਨਾ ਉਹਨਾਂ ਦੀ ਪ੍ਰਾਇੋਰਟੀ ਹੁੰਦੀ ਹੈ। ਤੇ ਜੇ ਇਹਨਾਂ 'ਚ ਇਹ ਭਾਵਨਾ ਸੀ ਸਾਰੇ ਸਟਾਫ ਦੇ ਵਿੱਚ, ਚਲੋ ਅਸੀਂ ਤਾਂ ਸੁਪਰਵਿਜ਼ਨ ਕਰ ਰਹੇ ਸੀਗੇ, ਮੇਰੇ ਜੇਈ ਸਾਹਿਬਾਨ ਤੇ ਮੇਰੇ ਟੈਕਨੀਕਲ ਕੰਮ ਜਿਹੜੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਤੇ ਦੋ ਦਿਨਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਪਲਾਈ ਬਹਾਲ ਕਰੀ। ਔਰ ਮੈਨੂੰ ਨਹੀਂ ਯਾਦ ਕਿ ਕੋਈ ਵੀ ਇਦਾਂ ਦਾ ਕੋਈ ਰਿਹਾ ਹੋਵੇਗਾ ਏਰੀਆ ਜਿੱਥੇ ਬਹੁਤ ਜ਼ਿਆਦਾ ਲੰਮੇ ਸਮੇਂ ਤੱਕ ਸਪਲਾਈ ਪ੍ਰਭਾਵਿਤ ਰਹੀ ਹੋਵੇ।
ਪਰ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿਹਾ ਵੀ ਮੇਰਾ ਸਟਾਫ ਬਹੁਤ ਵਧੀਆ ਡਿਊਟੀ ਕਰਦਾ ਹੈ, ਇੱਕ ਪਰਿਵਾਰ ਦੇ ਵਿੱਚ ਚਾਰ ਤੇ ਪੰਜ ਜਣਿਆਂ ਦੇ ਨੂੰ ਵੀ ਸੰਭਾਲਣਾ ਬੜਾ ਔਖਾ ਹੁੰਦਾ ਹੈ, ਤੇ ਸ਼ਹਿਰ ਦੇ ਸਟਾਫ ਨੂੰ ਨਾਲ ਪਿੰਡ ਦੇ ਸਟਾਫ ਨੂੰ ਵੀ ਮੈਨੇਜ ਕਿਵੇਂ ਹੁੰਦਾ ਹੈ ਵੀ ਇਹਨਾਂ ਨੂੰ ਇੱਕ ਦੂਜੇ ਦੀਆਂ ਭਾਵਨਾਵਾਂ, ਇੱਕ ਦੂਜੇ ਦਾ ਕੰਮ, ਇੱਕ ਦੂਜੇ ਦੇ ਹਉਮੈ ਕਿਵੇਂ ਮੈਨੇਜ ਕਰਦੇ ਹੋ?
ਦੇਖੋ ਜੀ, ਇੱਕ ਗੱਲ ਇਹ ਹੈ ਕਿ ਜਦੋਂ ਆਪਾਂ ਇਸ ਸੀਟ ਤੇ ਬੈਠਦੇ ਹਾਂ, ਕੋਈ ਜ਼ਿੰਮੇਵਾਰੀ ਵਾਲੀ ਸੀਟ ਤੇ ਬੈਠਦਾ ਹੈ ਨਾ, ਤਾਂ ਉਹਦੇ 'ਚ ਇੱਕ ਗੱਲ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਆਪਣੇ ਘਰ ਦੇ ਵਿੱਚ ਵੀ ਜਿਹੜੇ ਆ ਸਾਰੇ ਬੰਦੇ ਇੱਕੋ ਨਾਲ ਦੇ ਨਹੀਂ ਹੁੰਦੇ, ਕੋਈ ਘੱਟ ਕੰਮ ਕਰਨ ਵਾਲਾ, ਕੋਈ ਵੱਧ ਕੰਮ ਕਰਨ। ਇਸੇ ਤਰ੍ਹਾਂ ਸਾਡੇ ਕੋਲ ਵੀ ਹੁੰਦਾ। ਇਹ ਸਾਡਾ ਇੱਕ ਪਰਿਵਾਰ ਹੈ, ਇਸ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਔਰ ਜਿੱਥੋਂ ਤੱਕ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਜਿੱਥੇ ਕਿਤੇ ਕੋਈ ਸਖਤੀ ਦੀ ਲੋੜ ਪੈਂਦੀ ਹੈ ਤੇ ਸਖਤੀ ਵੀ ਕਰਨੀ ਜ਼ਰੂਰੀ ਹੈ। ਇਸੇ ਕਰਕੇ ਇਹ ਪੋਸੀਬਲ ਹੋ ਪਾਉਂਦਾ, ਅਦਰਵਾਈਜ਼ ਨਹੀਂ ਹੁੰਦਾ।
ਇੱਕ ਕਈ ਲੋਕ ਜਿਹਨੇ ਰੈਜ਼ੀਡੈਂਸ ਏਰੀਆ, ਜਿਵੇਂ ਸ਼ਹਿਰ 'ਚ ਵੀ, ਪਿੰਡਾਂ 'ਚ ਵੀ, ਕਈਆਂ ਦੇ ਬਿੱਲ ਬਕਾਇਆ, ਬਿਜਲੀ ਬੋਰਡ ਕਹਿੰਦਾ ਵੀ ਸਾਡਾ ਕਈ ਬਕਾਇਆ ਨੇ, ਉਹ ਕਿਵੇਂ ਮੈਨੇਜ ਹੁੰਦੇ ਨੇ ਜੀ?
ਦੇਖੋ ਜੀ, ਬਕਾਏ ਕਾਫੀ ਨੇ। ਪਿਛਲੇ ਸਮੇਂ ਦੌਰਾਨ ਜੇਕਰ ਆਪਾਂ ਗੱਲ ਕਰੀਏ ਤਾਂ ਸਰਕਾਰ ਨੇ ਸਖਤੀ ਵੀ ਕੀਤੀ ਹੈ ਵੀ ਬਿੱਲ ਜਿਹੜੇ ਉਗਰਾਏ ਜਾਣ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਇਕੱਤੀ ਮਾਰਚ ਤੱਕ ਜੋ ਸਾਡਾ ਟੀਚਾ ਹੈ ਉਹ ਪੂਰਾ ਹੋਵੇ, ਅਸੀਂ ਜਿਹੜੀ ਹੈ ਡਿਫਾਲਟਿੰਗ ਜਿਹੜੀ ਹੈ ਡਿਫਾਲਟਿੰਗ ਰਕਮ ਵੱਧ ਤੋਂ ਵੱਧ ਘਟਾ ਸਕੀਏ। ਦੂਜੀ ਗੱਲ ਇਹ ਰਹਿ ਗਈ ਕਿ ਲੋਕ ਜਿਹੜੇ ਨੇ, ਮਤਲਬ ਇੱਕ ਮੈਂ ਗੱਲ ਕਹਿਣੀ ਚਾਹੂੰਗਾ ਇੱਥੇ ਕਿ ਮਾਫੀ ਲੈਣ ਤੋਂ ਬਾਅਦ ਜਿਹੜਾ ਬਿੱਲ ਆ ਗਿਆ, ਪਲੀਜ਼ ਉਹ ਜਲਦੀ ਤੋਂ ਜਲਦੀ ਪੇ ਕਰ ਜਾਣ, ਕਿਉਂਕਿ ਵਧੀਆ ਸਰਕਾਰ ਨੇ ਮਾਫੀ ਦਿੱਤੀ ਹੋਈ ਹੈ ਔਰ ਬਿੱਲ ਬਹੁਤ ਘੱਟ ਆ ਰਹੇ ਨੇ, ਪਿੰਡਾਂ ਵਿੱਚ ਖਾਸ ਕਰਕੇ ਘੱਟ ਆ ਰਹੇ ਨੇ। ਤਾਂ ਲੋਕਾਂ ਨੂੰ ਇੱਕ ਅਪੀਲ ਰਹੇਗੀ ਕਿ ਇਕੱਤੀ ਮਾਰਚ ਤੱਕ ਆਪ ਦੇ ਬਿੱਲ ਜਿਹੜੇ ਹੈ ਉਹ ਸਾਰੇ ਦੇ ਸਾਰੇ ਜਮ੍ਹਾਂ ਕਰਾ ਦੇਣ, ਤਾਂ ਕਿ ਆਪਾਂ ਇਸ ਅਦਾਰੇ ਨੂੰ ਸਹੀ ਤਰੀਕੇ ਨਾਲ ਚਲਾ ਸਕੀਏ।
ਤੇ ਅੱਗੇ ਕਈ ਵਾਰੀ ਇਹ ਹੋਇਆ ਵੀ ਲੋਕ ਮੀਟਰ ਟੈਂਪਰ ਕਰ ਲੈਂਦੇ ਨੇ, ਮੀਟਰ ਭਾਵੇਂ ਘਰਾਂ ਤੋਂ ਬਾਹਰ ਲੱਗੇ ਹੋਏ ਨੇ, ਛੇ ਯੂਨਿਟ ਮਾਫ ਉਸ ਤੋਂ ਬਾਅਦ ਵੀ ਟੈਂਪਰ ਹੁੰਦਾ, ਉਹਨਾਂ ਨੂੰ ਵਿਭਾਗ ਵੱਲੋਂ ਕੀ ਚੇਤਾਵਨੀ ਜਾਂ ਵਿਭਾਗ ਵੱਲੋਂ ਕੀ ਮੁਹਿੰਮਾਂ ਨੇ?
ਜੀ ਜੀ ਦੇਖੋ ਜੀ, ਜਿੱਥੇ ਵੀ ਟੈਂਪਰਡ ਮੀਟਰ ਪਾਇਆ ਜਾਂਦਾ ਹੈ, ਚੈਕਿੰਗ ਆਮ ਹੁੰਦੀਆਂ ਨੇ, ਇਨਫੋਰਸਮੈਂਟ ਦੀਆਂ ਟੀਮ ਲੱਗੀਆਂ ਨੇ, ਅਸੀਂ ਵੀ ਆਪਦੇ ਪੱਧਰ ਤੇ ਕਰਦੇ ਹਾਂ, ਸਾਡੇ ਜੇਈ ਸਾਹਿਬਾਨ ਵੀ ਸਾਡੇ ਨਾਲ ਜਾ ਕੇ ਕਰਦੇ ਆ। ਜਿੱਥੇ ਵੀ ਟੈਂਪਰ ਮੀਟਰ ਪਾਇਆ ਜਾਂਦਾ ਹੈ ਤਾਂ ਟੈਂਪਰ ਮੀਟਰ ਜਿਹੜਾ ਹੈ ਐਮਈ ਲੈਬ ਦੇ ਵਿੱਚ ਲੈ ਜਾ ਕੇ ਉਹਨੂੰ ਪ੍ਰੋਪਰ ਜਿਹੜਾ ਹੈ ਜੁਰਮਾਨਾ ਪਾਇਆ ਜਾਂਦਾ ਹੈ ਪੂਰੇ ਦਾ ਪੂਰਾ। ਔਰ ਹੁਣ ਟੈਂਪਰਡ ਮੀਟਰ ਜਿਹੜੇ ਹੈ, ਸਮਾਰਟ ਮੀਟਰ ਜਿਹੜੇ ਲੱਗ ਗਏ ਹੈ, ਉਹਨੂੰ ਟੈਂਪਰ ਕਰਨਾ ਬਹੁਤ ਔਖਾ ਹੋਏਗਾ। ਤਾਂ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੈਂਪਰਿੰਗ ਦੀ ਸਮੱਸਿਆ ਜਿਹੜੀ ਹੱਲ ਹੋ ਜਾਏਗੀ, ਪਰ ਜਿਹੜੇ ਲੋਕਾਂ ਨੇ ਕੀਤੇ ਹੋਏ ਉਹ ਬਚਣਾ ਕੋਈ ਨਹੀਂ, ਫੜੇ ਜਾਣਗੇ, ਕਿਉਂਕਿ ਇਨਫੋਰਸਮੈਂਟ ਤੇ ਜਿਹੜੀ ਮੈਨੇਜਮੈਂਟ ਹੈ ਉਹ ਬਹੁਤ ਜ਼ਿਆਦਾ ਸਖਤ ਹੈ ਇਸ ਰਵੱਈਏ ਤੇ, ਵੀ ਬਿਜਲੀ ਚੋਰੀ ਕਿਸੇ ਵੀ ਹੱਦ ਤੇ ਬਰਦਾਸ਼ਤ ਨਹੀਂ ਹੋਣੀ।
ਜਿਹੜੇ ਚੋਰੀ ਕਰਦੇ ਫੜੇ ਗਏ ਆ, ਜਿਹੜੇ ਫੜੇ ਗਏ, ਉਹਨਾਂ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਜੀ?
ਦੇਖੋ, ਜੋ ਲੋਕ ਚੋਰੀ ਕਰਦੇ ਫੜੇ ਜਾਂਦੇ ਉਹਨਾਂ ਨੂੰ ਜੁਰਮਾਨਾ ਤਾਂ ਹੁੰਦਾ ਹੀ ਹੁੰਦਾ ਹੈ, ਨਾਲ ਹੀ ਨਾਲ ਉਹਨਾਂ ਤੇ ਐਂਟੀ ਥੈਫਟ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ।
ਪੁਲਸੀਆ ਕਾਰਵਾਈ ਵੀ ਹੁੰਦੀ ਹੈ?
ਹਾਂ, ਪੁਲਿਸੀਆ ਕਾਰਵਾਈ ਐਂਟੀ ਥੈਫਟ ਥਾਣੇ ਦੇ ਵਿੱਚ, ਆਪਣੇ ਇੱਥੇ ਬਠਿੰਡੇ ਆ ਸਾਡਾ ਐਂਟੀ ਥੈਫਟ ਥਾਣਾ, ਉੱਥੇ ਪੁਲਿਸ ਕਾਰਵਾਈ ਵੀ ਕੀਤੀ ਜਾਂਦੀ ਹੈ, ਐਫ ਆਈ ਆਰ ਦਰਜ ਹੁੰਦੀ ਹੈ।
ਤੇ ਕਈ ਲੋਕਾਂ ਦੇ ਜਿਹੜੇ ਕਿ ਲੋਡ ਜ਼ਿਆਦਾ ਨੇ ਤੇ ਲੋਡ ਪਾਸ ਘੱਟ ਕਰਾਏ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਲੋਡ ਦੀ ਸਕੀਮ ਪਿੱਛੇ ਬਹੁਤ ਲੰਮਾ ਸਮਾਂ ਚੱਲੀ ਹੈ, ਵੀਡੀਐਸ ਸਕੀਮ, ਜਿਹਦੇ 'ਚ ਘੱਟ ਰੇਟ ਦੇ ਵਿੱਚ ਲੋਕਾਂ ਨੇ ਜਿਹੜੇ ਸੀਗੇ ਲੋਡ ਵਧਵਾਏ ਹੈ, ਬਹੁਤ ਹੀ ਘੱਟ ਰੇਟ ਦੇ ਵਿੱਚ ਲੋਡ ਵਧਾਏ ਗਏ ਹੈ। ਹੁਣ ਉਹ ਸਕੀਮ ਤਾਂ ਘੱਟ ਖਤਮ ਹੋ ਗਈ ਹੈ, ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੇ ਵਧਾ ਲਏ ਸੀ। ਜਿਨ੍ਹਾਂ ਦੇ ਰਹਿੰਦੇ ਹੈ ਤਾਂ ਮੇਰੀ ਇੱਕ ਸੁਜੈਸ਼ਨ ਰਹੇਗੀ ਕਿ ਉਹ ਲੋਕ ਆਪਦਾ ਲੋਡ ਜਿਹੜਾ ਹੈ ਉਹ ਵਧਾ ਲੈਣ, ਤਾਂ ਕਿ ਫਿਊਚਰ ਦੇ ਵਿੱਚ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ।
ਸ਼ਹਿਰ ਵਾਸੀਆਂ ਨੂੰ ਤੇ ਪਿੰਡਾਂ ਵਾਸੀਆਂ ਨੂੰ ਦੋਵਾਂ ਨੂੰ ਜਾਂ ਪੂਰੇ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਅਪੀਲ ਇਹੀ ਰਹੇਗੀ ਕਿ ਭਾਵੇਂ ਉਹ ਸ਼ਹਿਰ ਨੇ, ਭਾਵੇਂ ਸ਼ਹਿਰ ਹੈ, ਭਾਵੇਂ ਪਿੰਡ ਹੈ, ਖਪਤਕਾਰ ਤਾਂ ਖਪਤਕਾਰ ਨੇ। ਤਾਂ ਇੱਕ ਅਪੀਲ ਰਹੇਗੀ ਕਿ ਜਦੋਂ ਵੀ ਲਾਰਜ ਸਕੇਲ ਦੇ ਉੱਪਰ ਸਪਲਾਈ ਪ੍ਰਭਾਵਿਤ ਹੁੰਦੀ ਹੈ ਮੀਂਹ ਹਨੇਰੀ ਕਰਕੇ, ਤਾਂ ਥੋੜ੍ਹੀ ਜਿਹੀ ਪੇਸ਼ੈਂਸ ਬਣਾਈ ਰੱਖਣ, ਸਾਡੇ ਮੁਲਾਜ਼ਮਾਂ ਦਾ ਸਾਥ ਦੇਣ ਔਰ ਨਾਲ ਨਾਲ ਉਹਨਾਂ ਦਾ ਮਾਨ ਸਨਮਾਨ ਵੀ ਕਰਨ, ਉਹਨਾਂ ਦੇ ਕੰਮ ਦੀ ਕਦਰ ਕਰਨ, ਤਾਂ ਹੀ ਇਹ ਪੋਸੀਬਲ ਹੋ ਪਾਏਗਾ। ਹਾਂ, ਜੇਕਰ ਇੱਕੋ ਕਈ ਵਾਰ ਕੀ ਹੁੰਦਾ ਹੈ ਕਿ ਬੰਦਾ ਕੋਈ ਕੰਮ ਕਰ ਰਿਹਾ, ਸਾਡਾ ਲਾਈਨ ਦੇ ਉੱਪਰ ਚੜ੍ਹਿਆ ਹੋਇਆ ਹੈ, ਮੌਸਮ ਵੀ ਖਰਾਬ ਹੈ, ਵਾਰ-ਵਾਰ ਉਹਨੂੰ ਫੋਨ ਕਾਲਸ ਆ ਰਹੀਆਂ ਨੇ ਖਪਤਕਾਰਾਂ ਦੀਆਂ, ਤਾਂ ਇਸ ਤਰ੍ਹਾਂ ਦੇ ਵਿੱਚ ਐਕਸੀਡੈਂਟ ਹੋਣ ਦੇ ਜ਼ਿਆਦਾ ਡਰ ਹੁੰਦੇ ਆ। ਤਾਂ ਮੇਰੇ ਲੋਕਾਂ ਨੂੰ ਅਪੀਲ ਰਹੇਗੀ ਕਿ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪੇਸ਼ੈਂਸਲੀ ਜਿਹੜਾ ਹੈ ਇੰਤਜ਼ਾਰ ਕਰਨ, ਤੇ ਅਸੀਂ ਕਮਿਟਡ ਹੈਗੇ ਹਾਂ ਹਰ ਤਰ੍ਹਾਂ ਜਲਦੀ ਤੋਂ ਜਲਦੀ ਤੁਹਾਡੀ ਸਪਲਾਈ ਬਹਾਲ ਕਰਨ ਦੇ ਲਈ ਹਮੇਸ਼ਾ ਕਮਿਟਡ ਰਵਾਂਗੇ।
Thank you sir, ਨਮਸਕਾਰ ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।